ਇੱਥੇ ਆਪਣੀ ਗਊਸ਼ਾਲਾ ਦੇ ਵਿੱਚ ਇੱਕ ਗਊਆਂ ਦੀ ਉਸਾਰੀ ਵਾਸਤੇ ਇੱਕ ਸ਼ੈੱਡ ਬਣ ਰਿਹਾ ਸੀਗਾ, ਜਿਹਦੇ ਵਿੱਚ ਆਪਾਂ ਤੂੜੀ ਵਗੈਰਾ ਜਮ੍ਹਾਂ ਕਰਨੀ ਸੀਗੀ। ਕੱਲ੍ਹ ਅਚਾਨਕ ਇੱਕ ਤੂਫਾਨ ਆਉਣ ਦੇ ਨਾਲ ਮਤਲਬ ਉਹ ਬਹੁਤ ਸਾਰਾ ਨੁਕਸਾਨ ਹੋ ਗਿਆ, ਜਿਹੜੀਆਂ ਕਿ ਕੰਧਾਂ ਸਮੇਤ ਪਿੱਲਰ ਦੇ ਨਾਲ ਜੋ ਕੰਧਾਂ ਸੀਗੀਆਂ ਹੇਠਾਂ ਡਿੱਗ ਗਈਆਂ। ਇੱਕ ਸੌ ਵੀਹ ਫੁੱਟ ਦੀ ਲੰਬਾਈ ਸੀਗੀ ਕੰਧ ਦੀ ਅਤੇ ਉਚਾਈ ਘੱਟੋ ਘੱਟ ਤੇਤੀ ਫੁੱਟ ਇੱਕ ਸਾਈਡ ਅਤੇ ਦੂਜੀ ਸਾਈਡ ਛੱਬੀ ਫੁੱਟ ਸੀਗੀ, ਅਤੇ ਉਹ ਬਿਲਕੁਲ ਉੱਪਰ ਤੋਂ ਲੈ ਕੇ ਹੇਠਾਂ ਤੱਕ ਢੇਰੀ ਹੋ ਗਈਆਂ। ਅਤੇ ਡਿੱਗਣ ਤੋਂ ਥੋੜ੍ਹੀ ਦੇਰ ਪਹਿਲਾਂ ਉੱਥੇ ਆਪਣਾ ਕੰਮ ਵੀ ਚੱਲ ਰਿਹਾ ਸੀਗੀ, ਜਿੱਥੇ ਮਜ਼ਦੂਰ ਅਤੇ ਮਿਸਤਰੀ ਕੰਮ ਕਰ ਰਹੇ ਸੀਗੇ। ਤੂਫਾਨ ਨੂੰ ਦੇਖ ਕੇ ਉਹ ਪੰਜ ਚਾਰ ਮਿੰਟ ਪਹਿਲਾਂ ਮਤਲਬ ਆਪਣਾ ਕੰਮ ਛੱਡ ਕੇ ਇੱਕ ਸਾਈਡ 'ਚ ਹੋ ਗਏ। ਜੇ ਕਿਤੇ ਅਚਾਨਚੱਕ ਨਾ ਕਿਸੇ ਨੂੰ ਇਹ ਗੱਲ ਦਾ ਪਤਾ ਲੱਗਦਾ ਤਾਂ ਉੱਥੇ ਜਾਨੀ ਜਾਂ ਮਾਲੀ ਨੁਕਸਾਨ ਵੀ ਹੋ ਸਕਦਾ ਸੀਗਾ, ਅਤੇ ਇਸ ਤੋਂ ਪਰਮਾਤਮਾ ਨੇ ਬਚਾਓ ਰੱਖਿਆ, ਪਰ ਨੁਕਸਾਨ ਜੋ ਹੋਇਆ ਘੱਟੋ ਘੱਟ ਦਸ ਪੰਦਰਾਂ ਲੱਖ ਰੁਪਈਆਂ ਦਾ ਗਊਸ਼ਾਲਾ ਦਾ ਨੁਕਸਾਨ ਮਤਲਬ ਹੋ ਚੁੱਕਿਆ ਹੈ। ਅਤੇ
ਇਹ ਜਿਹੜਾ ਸ਼ੈੱਡ ਪੈ ਰਿਹਾ ਸੀ, ਇਹਦਾ ਕਿੰਨਾ ਕੁ ਜਿਹੜਾ ਲੈਂਟਰ ਦਾ ਮੰਨ ਲਓ ਉੱਪਰਲੇ ਦਾ ਏਰੀਆ ਕਿੰਨਾ ਕੁ ਬਣਦਾ ਸੀ?
ਇਹ ਘੱਟੋ ਘੱਟ ਬਾਰਾਂ ਹਜ਼ਾਰ ਫੁੱਟ ਦੇ ਵਰਗ ਫੁੱਟ ਦੇ ਹਿਸਾਬ ਨਾਲ ਏਰੀਆ ਬਣਦਾ ਹੈ ਜੀ।
ਤੇ
ਕੁਦਰਤ ਅੱਗੇ ਕੋਈ ਜ਼ੋਰ ਨਹੀਂ ਹੈਗਾ ਜੀ, ਕੁਦਰਤ ਤਾਂ ਕੁਝ ਵੀ ਕਰ ਸਕਦੀ ਹੈ। ਬਥੇਰੀਆਂ ਥਾਵਾਂ 'ਤੇ ਘਟਨਾਵਾਂ ਵਾਪਰੀਆਂ ਹੋਈਆਂ ਕਰ
ਲੱਗਦਾ ਨਹੀਂ ਜੀ, ਜੇਕਰ ਇਹ ਤਿਆਰ ਹੋ ਕੇ ਜਿਵੇਂ ਕਿ ਐਮ- ਮੰਨ ਲਓ ਇਹੋ ਜਿਹੀ ਘਟਨਾ ਵਾਪਰ ਗਈ, ਕੱਲ੍ਹ ਨੂੰ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਸੀ?
ਹੋ ਸਕਦਾ, ਕੁਦਰਤ ਅੱਗੇ ਤਾਂ ਕਿਸੇ ਚੀਜ਼ ਦਾ ਜ਼ੋਰ ਨਹੀਂ।